ਦੋ ਰੁਕ ਜਾ।
ਤਾਂ ਰੱਖ, ਤਾਂ ਤੋਂ ਤਾਂ ਤੋਂ ਲੱਖ ਇੱਥੇ ਫਰੰਟ ਤੋਂ ਰੱਖ।
ਚਲੋ ਜੀ, ਹਾਂ ਸ਼ੁਰੂ ਹੈ।
ਹੋ ਗਿਆ ਲਾਈਵ? ਹਾਂ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਲੈ ਵੀ ਅੱਜ ਫੇਰ ਇੱਕ ਮੈਚ ਪੈਣ ਲੱਗਿਆ। ਡੀਸੇ ਨੂੰ ਚੈਲੰਜ ਕਰਿਆ ਸੀਗਾ ਅਕਬਾਲ ਨੇ।
ਆ ਜਾਓ ਬਾਈ, ਉਰੇ ਆ ਜਾਓ, ਆ ਜਾਓ ਸਾਰੇ ਆ ਜਾਓ।
ਇਹ ਮੁੰਡਾ ਬੁਰਜ ਗਿੱਲ ਤੋਂ ਆ ਤੇ ਮੁੰਡੇ ਦਾ ਹੈਗਾ ਸਲੂਨ ਦਾ ਕੰਮ। ਤੇ ਕਹਿੰਦਾ ਬਾਈ, ਕਹਿੰਦਾ ਆਪਾਂ ਵੀ ਮੈਚ ਬੰਨਣਾ ਹੈਗਾ ਕਹਿੰਦਾ, ਤੇ ਆਹ ਹੱਥ ਦੇ ਵਿੱਚ ਆਪੋ ਆਪਣੇ ਇਹਨਾਂ ਨੇ ਫੜ ਲਏ ਪੈਸੇ। ਸ਼ਰਤ ਕੋਈ ਬਾਹਲੀ ਵੱਡੀ ਨੀ ਗੀ, ਇੱਕ ਸਿਰਫ ਇਹ ਇੱਕ ਮਨੋਰੰਜਨ ਆ।
ਮਨੋਰੰਜਨ।
ਮਨੋਰੰਜਨ ਕੀ ਆ? ਇੱਕ ਸੰਦੇਸ਼ ਆ। ਜਿਹੜੀ ਨਵੀਂ ਮੜੀ ਨਵੀਂ ਮੰਡੀਰ ਲਾ ਲਓ ਚਾਹੇ ਜਾਂ ਨਵੀਂ ਪਨੀਰੀ ਲਾ ਲਓ, ਜਿਹੜੇ ਨਵੇਂ ਮੁੰਡੇ ਆ, ਜੰਗ ਖੂਨ ਆ, ਉਹਨਾਂ ਨੂੰ ਡੀਸੇ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਗਾ, ਪੁਰਾਣਾ ਖੁੰਡ ਆ, ਸਟਾਰ ਰਿਹਾ ਹੁਣ ਤੱਕ ਤੇ ਹੈ।
ਪਨੀਰੀ ਪਨੀਰ ਵੇਟ ਦਾ ਇਹਦੀ ਨਾਲੇ ਇਹਦਾ weight ਦਾ ਸੀ ਪਝੱਤਰ ਕਿਲੋ weight ਆ।
ਇਹ ਚਲੋ ਵੇਟ ਦੀ ਨਹੀਂ ਗੱਲ, ਇਹਦੇ ਚ ਐਕਸਪੀਰੀਅੰਸ ਦੀ ਗੱਲ ਹੁੰਦੀ ਆ।
ਹਾਂ ਹੂੰ
ਸਭ ਤੋਂ ਵੱਡੀ ਗੱਲ ਅੱਜ ਹੈਗੀ ਵੀ ਨਸ਼ਿਆਂ ਦੇ ਵਿਰੁੱਧ ਜਿਹੜੀ ਅੱਜ ਸੰਘਰਸ਼ ਵਿੱਢਿਆ ਪੰਜਾਬ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ, ਉਹਨੂੰ ਲੈ ਕੇ ਆਪਾਂ ਛੋਟੀਆਂ ਛੋਟੀਆਂ ਹਨਾ ਜਿਵੇਂ ਗਰਾਊਂਡਾਂ ਦੇ ਵਿੱਚ ਆਪਾਂ ਮਿਹਨਤ ਕਰਾਉਣੀ ਹੈ, ਜ਼ਰੂਰੀ ਆ ਬਾਈ।
ਐਕਟੀਵਿਟੀ
ਐਕਟੀਵਿਟੀ ਹੁੰਦੀ ਆ, ਬੱਚਿਆਂ ਨੂੰ ਹੌਸਲਾ ਮਿਲਦਾ, ਨਸ਼ੇ ਪੱਤੇ ਛੱਡ ਕੇ ਹੌਸਲਾ ਸਭ ਤੋਂ ਵੱਡੀ ਚੀਜ਼ ਹੁੰਦੀ ਆ, ਕੁਛ ਵੀ ਕਰ ਸਕਦੇ ਆ। ਤੇ ਅੱਜ ਹਜ਼ਾਰ ਹਜ਼ਾਰ ਰੁਪਏ ਦੀ ਸ਼ਰਤ ਆ। ਇਹ ਹੱਥ ਨੇ ਸ਼ਾਮ ਨੂੰ ਜਿਹੜੀ ਪਾਰਟੀ ਹੋਣੀ ਆ, ਖਾਣ ਪੀਣ ਹੁੰਦਾ ਜੋ ਵੀ ਆ, ਹਜ਼ਾਰ ਹਜ਼ਾਰ ਰੁਪਏ ਦੋਨਾਂ ਦਾ ਸਾਡੇ ਕੋਲੇ ਪਹੁੰਚ ਚੁੱਕਿਆ ਹੈਗਾ
ਆ ਹਜ਼ਾਰ ਹਜ਼ਾਰ ਰੁਪਇਆ ਆ ਗਿਆ ਦੋਨਾਂ ਦਾ।
ਦਸ ਦਸ ਕਰੋੜ।
ਇੱਕ ਜਿਵੇਂ ਇੱਕ ਹੋਰ ਸ਼ਰਤ ਹੈ,
ਤੇ ਦਸ ਦਸ ਕੌਡੀਆਂ।
ਆ ਪੁਰਾਣਾ ਪਲੇਅਰ ਵੀ ਦਿਖਾ ਦਿਓ।
ਇਹਦਾ ਸਲੂਨ ਹੈ, ਇਹਦਾ ਸਲੂਨ ਹੈ, ਇਹਦੇ ਇਹ ਵਾਲ ਸਾਰਾ ਸਾਲ ਫ੍ਰੀ ਕੱਟੂ ਜੇ ਉੱਨੀ ਇੱਕੀ ਇਹਦੇ ਨਾਲ ਹੋ ਗਈ, ਤੇ ਜੇ ਕਿਤੇ ਭੁੱਲ ਭੁਲੇਖੇ ਇਹਦੇ ਨਾਲ ਹੋ ਗਈ, ਪਹਿਲੀ ਗੱਲ ਤਾਂ ਹੁੰਦੀ ਨਹੀਂ ਸਾਨੂੰ ਵਿਸ਼ਵਾਸ ਆ, ਜੇ ਹੋ ਗਈ ਹਾਂ ਗੇਮ ਹੈ ਤਿਲਕਣਬਾਜੀ ਹੈ, ਜੇ ਹੋ ਗਈ ਤਾਂ ਸਾਰਾ ਸਿਆਲ ਦੇ ਕੱਪੜੇ ਇਹਦੇ ਫ੍ਰੀ, ਕਿਉਂਕਿ
ਹਾਂ ਨਹੀਂ ਚਲੋ ਇਹ ਨਹੀਂ ਪਤਾ, ਨਹੀਂ ਗੇਮ ਆ ਬਈ, ਹੌਸਲਾ ਨਹੀਂ ਟੁੱਟਦਾ। ਮੈਂ ਤੁਹਾਨੂੰ ਨਹੀਂ, ਇੱਕ ਮਿੰਟ ਇੱਕ
ਇੱਕ ਸਾਲ
ਇਹਦਾ ਇੱਕ ਸਾਲ ਦੇ
ਇੱਕ ਮਿੰਟ ਇੱਕ ਗੱਲ ਹੋਰ ਆ, ਸਭ ਤੋਂ ਵੱਡੀ ਗੱਲ ਹੌਸਲੇ ਦੀ ਆ।
ਕੱਤੀ ਮਾਰ
ਉਹਨੇ ਹਿੰਮਤ ਕੀਤੀ ਆ। ਉਹ ਕਹਿੰਦਾ ਬਈ ਮੈਂ ਕੋਈ ਚੱਕਰ ਨਹੀਂ, ਕਹਿੰਦਾ ਗੱਲ ਪੈਸੇ ਦੀ ਨਹੀਂ ਹੁੰਦੀ, ਕੋਈ ਨਹੀਂ ਉਹ ਅਸੀਂ ਕਰ ਲਾਂਗੇ ਐਡਜਸਟ।
ਜਿਹੜੇ ਨਿਕਲਦੇ
ਤੇ ਉਹਦੇ ਸਾਡਾ ਹੜੰਬਾ ਹੌਸਲਾ ਇਹਨੇ ਵੀ ਕੀਤਾ ਸੀ।
ਆ ਆ ਆ ਚੋਬਰ ਸੀਗਾ ਜਿਹੜਾ ਪਹਿਲਾਂ ਮੈਚ ਲਾਇਆ ਜਿਹਨੇ ਰੀਤ ਤੋਰੀ ਆ,
ਹਾਂ
ਹੋ ਰਿਹਾ ਦੁਬਾਰੇ
ਇਹਨੇ ਚੈਲੰਜ ਕਰਿਆ
ਚਲੋ
ਮੈਚ ਇਹਦਾ ਵੀ ਆਊਗਾ ਬਾਈ, ਦੁਬਾਰੇ
ਪਹਿਲਾਂ ਇਹਨੂੰ।
ਦੁਬਾਰੇ
ਆਊਗਾ।
ਚਲੋ ਕਰਾ, ਸ਼ੁਰੂ ਕਰੋ,
ਅੱਜ ਕੌਡੀ ਦਾ ਪਵਾਵਾਂਗੇ ਤੋਂ ਵੀ।
ਇਹ ਮਿਹਨਤ ਲਾਉਣ ਲੱਗ ਗਿਆ ਹੁਣ।
ਚਲੋ ਚਲੋ
ਚਲੋ ਬਈ ਚਲੋ,
ਸ਼ੁਰੂ ਕਰੋ, ਸ਼ੁਰੂ ਕਰੋ।
ਇੱਕ ਗੱਲ ਦਾ ਸਾਨੂੰ
ਰੂਲ ਦੱਸ ਦੇ, ਰੂਲ ਰੂਲ ਦੱਸ ਦੇ।
ਰੂਲ ਇਹ ਆ ਗਈ,
ਦਸ ਦਸ ਕੌਡੀਆਂ ਬਹੁਤ ਦੱਸਦਾ
ਦਸ ਦਸ ਕੌਡੀਆਂ, ਇੱਕ ਕੌਡੀ ਉਹ ਪਾਊਗਾ, ਇੱਕ ਉਹ ਪਾਊਗਾ। ਨਹੀਂ ਨਹੀਂ, ਇੱਕ ਕੌਡੀ ਉਧਰ, ਇੱਕ ਕੌਡੀ ਉਧਰ।
ਆਹ ਦੇ ਇਹਦੇ ਤਾਂ ਹੈਗੀ ਹੀ ਆ,
ਤੀਹ ਸਕਿੰਟ ਲਾ ਦੇ, ਪਰ ਸਕਿੰਟ ਲਾ ਲਾ।
ਆ ਲਾਈਨ ਮਾਰ ਦੇ ਵਿਚਾਲੇ। ਹਾਂ ਉਹ ਬਣਾ ਲਾ ਪੱਟੀਆਂ ਹੀ ਉੱਤੇ ਕਦੀ ਨਾ ਲੰਗੀ ਜਾਣਾ।
ਆ ਹੈਗਾ ਗਾ ਆਪਣਾ ਕੋਚ।
ਚਲੋ ਇੰਨਾ ਕੁ ਤਾਂ ਇੰਨਾ ਕੁ ਸਾਨੂੰ ਮਾਣ ਹੋਇਆ ਵੀ ਜੇ ਅਸੀਂ ਗਰਾਊਂਡਾਂ ਨਾਲ ਜੁੜੇ ਹੋਏ ਆ। ਚਲੋ ਨਵੇਂ ਮੁੰਡੇ ਆ ਜਿਹੜੇ,
ਐ ਇਧਰ ਲਾਲ ਜੀ ਪੱਟੀ ਕਰੀ।
ਆ ਲਓ ਭਾਈ,
ਬੇਨਤੀ ਆ
ਪਹਿਲੀ ਕੌਡੀ ਫਰਿਆਦ।
ਫਰਿਆਦ ਥੋੜੀ ਪਾਊਗਾ, ਸਾਜੀ ਸਾਜੀ ਆ ਉਹ ਸਾਜੀ, ਫਰਿਆਦ ਤਾਂ ਜਾਫੀ ਆ ਯਾਰ।
ਫਰਿਆਦ ਦੀ ਕੌਡੀ ਆ ਕਹਿੰਦੇ ਪਹਿਲੀ।
ਤੀਹ ਸਕਿੰਟ ਆ, ਤੂੰ ਆਪਦਾ ਕਿਸੇ ਦੀ ਗੱਲ ਨਹੀਂ ਬਾਅਦ ਚ ਸੁਣਨੀ,
ਇੱਕ ਮਿੰਟ, ਕਿਸੇ ਦਾ ਕਿਸੇ ਨੇ ਬੋਲਣਾ ਨਹੀਂ, ਕਿਸੇ ਨੇ ਕੁਝ ਨਹੀਂ ਕਰਨਾ। ਤੀਹ ਸਕਿੰਟ ਤੇਰੇ ਸਟਾਰਟ ਆ ਇੱਥੋਂ,
ਗਲਤ ਨਹੀਂ ਬੋਲਣਾ।
ਗਾਲ ਵੀ ਨਹੀਂ ਕੱਢਣੀ, ਲਾਈਵ ਚੱਲਦਾ ਬਾਈ।
ਠੀਕ ਆ? ਤੇ ਆਪਦਾ ਜ਼ੋਰ ਮਾਰਨਾ, ਠੀਕ ਆ? ਚੱਲ ਆ ਜਾ, ਆ ਜਾ, ਕਿਸੇ ਦੀਆਂ ਨਹੀਂ ਸੁਣਨੀਆਂ, ਆ ਜਾ ਭੱਜਿਆ ਕਰਾਂ।
ਕੋਈ ਆਪ ਸ਼ਬਦ ਨਹੀਂ ਬੋਲਣਾ ਵਿੱਚ।
ਲਾਤਾ।
ਚਲੋ ਜੀ, ਚੱਲ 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 ਚੱਲ,
ਟੱਚ ਕਰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਭੱਜ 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 ਭੱਜ, ਛੜਾ
ਇਹ ਚੱਲ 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 ਚੱਲ, ਮਾਰ ਜ਼ੋਰ, ਚੱਲ ਮਾਰ ਜ਼ੋਰ, ਚੱਲ
ਛੜਾ ਛੜਾ, ਚੱਲ ਚੱਲ ਚੱਲ, ਛੜਾ।
ਢੇਰੀਆਂ ਦੇ ਕੋਲ ਹੰਦਿਆਂ ਦੇ ਲਾਗੇ
ਚੱਲ ਚੱਲ ਠੰਡਾ ਦੇ ਵਿੱਚ ਚੱਲ।
ਟਾਈਮ ਹੋ ਗਿਆ ਬਈ।
ਹੋ ਗਿਆ।
ਪੁਆਇੰਟ ਦੀਸੇ ਦਾ।
ਪੁਆਇੰਟ ਦੀਸੇ ਦਾ।
ਇੱਕ ਪੁਆਇੰਟ ਹੋ ਗਿਆ।
ਇੱਥੋਂ
ਚੱਲ ਬਈ ਉਧਰ ਉਧਰ ਚੱਲ, ਉਧਰ ਉਧਰ ਚੱਲ
ਚੱਲ, ਕੋਈ ਨਹੀਂ, ਉਧਰ ਚੱਲ,
ਜਦੋਂ ਜਦੋਂ ਤੂੰ ਲੰਘ ਹੀ ਗਿਆ ਤੂੰ
ਦੀਸ਼ੇ ਪਾ ਕੌਡੀ, ਚੱਲ ਭੱਜ ਕੇ ਮੇਰਾ ਪੁੱਤ।
ਚੱਲ ਦੀਸੇ ਤੂੰ ਕੋਲ। ਪਤਾ ਕੀ ਗੱਲ ਆ?
ਤਾੜੀਆਂ ਮਾਰਦੇ ਕਰੋ, ਹੌਸਲਾ ਮਿਲ ਜਾਂਦਾ।
ਚੰਗਾ ਬੜਾ ਲੰਘ ਗਿਆ ਸੀ, ਉਹੀ ਹੌਲੀ ਹੋ ਗਿਆ, ਪਰ ਹੌਲੀ ਹੋ ਗਿਆ,
ਹੋ ਗਿਆ।
ਹੋਰ ਪਾਣਾ
ਰੁਕ ਗਿਆ, ਲੰਘ ਗਿਆ ਸੀ, ਵਧੀਆ ਲੰਘ ਗਿਆ ਸੀ, ਭੱਜ ਜਾਂਦਾ।
ਭੱਜ ਗਿਆ ਸੀ।
ਹੋਰ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਇੱਕ ਮਿੰਟ ਇੱਕ ਮਿੰਟ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਲੈ ਵੀ ਆ ਜਾ ਦੀਸੇ, ਸਟਾਰਟ।
ਆਇਆ ਕਰਾਂ ਬਈ।
ਭਾਈ ਰੂਪੇ ਦੀ ਗਰਾਊਂਡ ਆ ਜਿੱਥੇ ਵੱਡੇ ਵੱਡੇ ਸਟਾਰ ਇੱਥੇ ਪੈਦਾ ਹੋਏ ਆ, ਬਹੁਤ ਵੱਡੇ ਵੱਡੇ ਸਟਾਰ ਖੇਡੇ ਇੱਥੇ ਇੰਟਰਨੈਸ਼ਨਲ ਪੱਧਰ ਤੇ। ਘੋੜਾ, ਪਾਲਾ, ਰਾਜੂ,
ਹਾਂ ਚੱਲ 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 ਚੱਲ, ਆ ਜਾ ਵੀ ਦਿਸ਼ਾ। ਇੱਕ ਇੱਕ ਕੌਡੀ ਹੋ ਗਈ ਬਈ।
ਮਾਸਟਰ ਬਾਘਾ ਸਿੰਘ ਜੀ, ਵੱਡੇ ਵੱਡੇ
ਦਾਮ ਲੈ ਲੈ ਦਾਮ। ਪਾਣੀ ਨਹੀਂ ਲਿਆਏ ਯਾਰ ਅੱਜ ਆਪਾਂ, ਹਨਾ?
ਆ ਸਟੇਡੀਅਮ ਦੇ ਵਿੱਚ ਉਹ ਹੋਇਆ।
ਹੈ ਪਾਣੀ ਲਿਆਓ ਇੱਕ ਜਣਾ ਯਾਰ,
ਪਾਣੀ ਪਾਣੀ ਪਾਣੀ
ਪਾਣੀ ਦੀ ਬੋਤਲ ਲਿਆ। ਮੋਟਰ ਲੈ ਜਾ ਲੈ।
ਮਗਲੀ ਕੋਟੀਆਂ ਦੀ ਕਰ। ਚੱਲ ਆ ਜਾ, ਭੱਜਾ, ਚੱਲ ਚੱਲ।
ਟਾਈਮ ਚਲਾ ਦੇ,
ਕੋਈ ਨਹੀਂ ਕੋਈ ਨਹੀਂ, ਟਾਈਮ ਹੀ ਆ।
ਐਂ ਕਹੇ ਤੁਰ ਪਿਆ ਢੇਰੀਆਂ ਤੁਸੀਂ ਚੱਲ ਪਏ।
ਆ ਪਿੱਛੇ ਤਾਂ ਫਾਜਾ ਵਾ ਵੱਡਾ ਬਣ ਗਿਆ।
ਪਰ ਇੱਕ ਗੱਲ ਜ਼ਰੂਰ ਹੈ ਕਿ ਗੱਲ ਮੰਨ ਲਈ।
ਲਾ ਟੱਚ,
ਏ ਚੱਲ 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 ਚੱਲ
ਭਾਜੀ ਹੱਥ ਲਾ ਕੇ।
ਲੱਤ ਪਿੱਛੇ ਰੱਖਿਆ ਕਰ।
ਚੱਲ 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 ਚੱਲ
ਚੱਲ ਚੱਲ ਚੱਲ ਚੱਲ ਚੱਲ
ਚੱਲ ਚੱਲ ਚੱਲ, ਭੱਜ ਲੈ ਭੱਜ
ਚੱਲ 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 ਚੱਲ।
ਘੁੰਮ ਜਾਂਦਾ ਘੁੰਮ ਜਾਂਦਾ।
ਲੈ ਭੱਜ ਲੈ, ਛੁਡਾ ਛੁਡਾ ਛੁਡਾ, ਚੱਲ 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 ਚੱਲ, ਲੰਘ ਗਿਆ ਲੰਘ ਗਿਆ ਲੰਘ ਗਿਆ ਲੰਘ ਗਿਆ, ਛੁਡਾ ਇਹ ਤੋਂ।
ਛਡਾ ਗਿਆ ਛਡਾ ਗਿਆ।
ਚੱਲ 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 ਚੱਲ, ਪੈਰ ਛੁਡਾ
ਚੱਲ ਚੱਲ ਤੇ ਫੜ ਦੇ।
ਏ ਇੱਕ ਪਾਸੇ ਦੀਸਾ
ਪਹਿਲਾਂ, ਪੈਰ ਪੈਰ ਛੁਡਾ, ਪੈਰ ਛੁਡਾ, ਖੜਾ ਹੋ ਕੇ।
ਨਹੀਂ, ਬਸ ਰਹਿਣ ਦੇ, ਨਹੀਂ ਲੰਘਿਆ ਜੀ, ਬਸ ਓਕੇ। ਚੱਲ ਚੱਲ ਵੀ ਆ ਜਾ ਕਰਾਂ।
ਸ਼ਰਤ ਮਹਿੰਗੀ ਪੈ ਗਈ।
ਪੰਪ ਨਹੀਂ ਮਾਰਦਾ ਹਜੇ ਇਹ, ਪੰਪ ਨਹੀਂ ਵੱਜਦੇ।
ਪੁਆਇੰਟ ਦੀਸੇ ਦਾ। ਪਤਾ ਕੀ ਚੱਕਰ ਆ? ਨਹੀਂ ਨਹੀਂ, ਉਹ ਹੋ ਜਾਂਦਾ, ਤੂੰ ਘੁੰਮ ਜਾਂਦਾ, ਉਹ ਐ ਲੋਡ ਕਰ ਜਾਂਦਾ, ਉਹਨੂੰ ਲੱਕ ਦੇ ਜਾਂਦਾ, ਉਹ ਵੀ ਜਾ ਕੇ
ਦੋ ਕੌਡੀਆਂ ਹੋ ਗਈਆਂ ਉਹਨਾਂ ਦੇ ਦੋ ਕੌਡੀਆਂ ਹੋ ਗਈਆਂ। ਬੈਕ ਹੀ
ਕਿੰਨੀਆਂ
ਐ ਕਰ।
ਆਇਆ ਕਰ।
ਕਿੰਨੀਆਂ ਕੌਡੀਆਂ ਗਈਆਂ?
ਦਸ।
ਦਸ ਦਸ।
ਪੁਆਇੰਟ ਕਿਹੜਾ ਲਿਖਦਾ ਵੀ?
ਉਹ ਮੈਂ ਲਿਖੀ ਜਾਂਦਾ ਯਾਦ ਹੀ ਆ, ਯਾਦ ਹੀ
ਪੁਆਇੰਟ ਹੋ ਗਏ ਤਿੰਨ ਹੋ ਗਏ।
ਇੱਥੇ ਤੈਨੂੰ ਤੂੰ ਇੱਥੇ ਇੱਥੇ ਐ ਕਰ, ਤੂੰ ਐ ਕਰੀ ਜਾਂਦਾ, ਉਹਨੂੰ ਐ ਨਾ ਕਰ, ਇੱਥੇ ਕਰਕੇ ਉਹਨੂੰ ਐ ਟੱਚ ਮਾਰ, ਟੱਚ ਮਾਰ ਕੇ ਜਦੋਂ ਤੂੰ ਉਹਨੂੰ ਐ ਹੋ ਜਾਣਾ, ਐ ਨਾ ਹੋਇਆ ਕਰ।
ਆ। ਪੁਆਇੰਟ ਤਾਂ ਆਪਾਂ ਨੂੰ ਪਤਾ ਹੀ ਆ ਸਾਰੇ।
ਜਦੋਂ ਤੂੰ ਮੇਰੇ ਵੀ ਨਹੀਂ ਆ, ਤੂੰ ਮੇਰੇ ਵੀ ਨਹੀਂ ਆ, ਮੈਂ
ਬੈਕ ਹੀ ਜਾਇਆ ਕਰ,
ਆ ਆ ਸਿੱਧਾ ਰੱਖ ਫੋਨ।
ਲੈ ਮੈਂ ਤੈਨੂੰ ਟੱਚ ਮਾਰਦਾ ਨਾ, ਆ ਮੇਰੇ ਕੋਲੇ ਆ ਜਾ।
ਬੈਕ ਹੀ ਜਾਇਆ ਕਰ, ਬੈਕ ਹੀ।
ਜਦੋਂ ਇੱਥੇ ਇੱਥੇ ਮਾਰਦਾ ਉਰੇ
ਉਹ ਉੱਥੇ ਜਦੋਂ ਦੂਰ ਹੋ ਗਿਆ ਉਦੋਂ
ਆਈ ਜਾ ਤੂੰ ਘੁੰਮ
ਚੱਲ ਚੱਲ
ਤੂੰ ਟੱਚ
ਜਾਂਦਾ,
ਚੱਲ
ਤੂੰ ਜਦੋਂ ਜਦੋਂ ਇੱਥੋਂ ਇੱਥੋਂ ਹੋਇਆ, ਤੂੰ ਮੇਰੇ ਟੱਚ ਮਾਰਿਆ, ਤੂੰ ਟੱਚ ਮਾਰ ਕੇ ਉਹਨੂੰ ਲੱਕ ਫੜਾ ਦਿੰਦਾ, ਲੱਕ
ਮਗਰੋਂ ਵੜ ਲੈਂਦਾ ਤੈਨੂੰ।
ਚੱਲ ਕੋਈ ਨਹੀਂ, ਆ ਦਿਸ਼ਾ ਜਾ ਯਾਰ, ਦੂਜੀ ਕੌਡੀ
ਨਹੀਂ ਫੜਾਉਣਾ।
ਠੀਕ।
ਪਾ ਵੀ।
ਆਇਆ ਕਰਾਂ ਬਾਈ, ਤਿੰਨ ਜ਼ੀਰੋ ਦਾ ਮੁਕਾਬਲਾ ਹੈ।
ਜਦੋਂ ਫੜਨਾ ਉਦੋਂ ਮੂਹਰੇ ਹੋਇਆ ਕਰ।
ਬਾਈ ਜੀ ਚਿੱਟੜੀ ਵਾਂਗੂ।
ਚੁੰਬੜਦੀ ਹੁਣ ਇਹਨੂੰ।
ਢੇਰੀ ਘਮਾਇਆ ਕਰ ਮਾੜੀ ਜੀ, ਟੱਚ ਨਾ ਹੋਣ ਦੇ। ਤੁਰ ਤੁਰ
ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮਾਰਨ ਦੇ ਇਹਨੂੰ, ਮਾਰਨ ਦੇ, ਟੱਚ ਮਾਰਨ ਦੇ ਦੀਸੇ ਨੂੰ।
ਤੁਰ ਤੁਰ
ਹਾਂ ਤੂੰ ਨਾ ਮਾਰੀ ਟੱਚ,
ਆਪ ਨਾ
ਤੁਰ ਤੁਰ ਤੁਰ, ਟਾਈਮ ਕਰਾ,
ਟਾਈਮ ਲੱਗੂ
ਲੱਗੀ, ਇਧਰ ਨੂੰ ਆ।
ਟਾਈਮ ਕਰਾ।
ਵਧੀਆ ਤੇਰਾ ਟਾਈਮ ਜੁੜੂ।
ਤੂੰ ਤੇ ਗੱਡੀ ਨੂੰ ਕਿਉਂ ਜਾਂਦਾ? ਟਾਈਮ ਪੂਰਾ ਕਰ ਇਹਦਾ।
ਟਾਈਮ ਪੂਰਾ ਕਰਾ ਉਹਦਾ, ਟਾਈਮ ਕਰਾ ਕਰਾ ਕਰਾ।
ਤੁਰ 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 ਤੁਰ, ਚੱਲ ਉਧਰ ਚੱਲ, ਪਹਿਲੇ ਪਾਸੇ ਤੁਰ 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 ਤੁਰ।
ਮਾਰ ਟੱਚ, ਹਾਂ ਮਾਰ ਟੱਚ ਦੀਸੇ।
ਉਹ ਤੁਰ ਪਾ ਮਾਂ ਦੇ।
ਫੜ ਲੈ ਫੜ ਲੈ ਫੜ ਲੈ ਫੜ ਲੈ, ਠੀਕ ਆ ਠੀਕ ਆ, ਚੱਲ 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 ਚੱਲ
ਹਾਂ ਹਾਂ ਹਾਂ, ਮੂਰੇ ਹੋ, ਹਾਂ ਰੇ ਮੂਰੇ ਰੇ।
ਬਾਹਾਂ ਖੋਲ, ਬਾਹਾਂ ਖੋਲ ਲਾ।
ਚੱਲ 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 ਚੱਲ।
ਉੱਤੇ ਹੋ, ਉੱਤੇ ਹੋ, ਉੱਤੇ ਉੱਤੇ ਲੱਗ, ਉੱਤੇ ਲੱਗ।
ਟਾਈਮ ਹੋ ਗਿਆ ਪੁਆਇੰਟ ਇਹਦਾ।
ਟਾਈਮ ਹੋ ਗਿਆ ਬਾਈ, ਟਾਈਮ
ਟਾਈਮ ਹੋ ਗਿਆ,
ਸਿਮਰ ਓਏ, ਸਿਮਰ ਦੋਰਾਹੇ ਵਾਲਾ ਕੰਮ ਹੋ ਗਿਆ,
ਟਾਈਮ ਹੋ ਗਿਆ।
ਪਤਾ ਕੀ
ਕੱਲੇ ਵਾਲ ਹੀ ਵਧਾਏ ਆ
ਹਾਂ ਟਾਈਮ ਹੋ ਗਿਆ,
ਤੂੰ ਆਹ ਚੀਜ਼ ਨਹੀਂ ਫੜਨਾ, ਮੈਂ ਐ ਨਹੀਂ, ਆਹ ਚੀਜ਼ ਦੇਖੀ, ਇੱਥੇ ਐ ਚੱਲੀ ਚੱਲ ਬੈਕ ਪਾਸਾ ਇੱਧਰ ਨੂੰ ਹੋ ਜਾ ਕਿਤੇ ਐ ਨੂੰ ਹੋ
ਕੱਲੇ ਵਾਲ ਨਹੀਂ ਵਧਾਈ ਜਾਂਦੇ ਮੇਰੀਏ। ਇੱਕ ਪੁਆਇੰਟ ਹੋ ਗਿਆ ਵੀ ਇਹਦਾ ਬਹਾਦਰ ਬਾਈ।
ਬੰਦੇ ਵੀ ਵਧਾਏ ਹੋਣੇ ਆ।
ਜਾ, ਠੀਕ ਆ ਨਾ? ਟਾਈਮ ਕਰਾ ਉਹਦਾ।
ਬਾਕੀ ਕਿੰਨੇ ਹੋ ਗਏ?
ਇੱਕ ਪੁਆਇੰਟ ਹੋ ਗਿਆ, ਇੱਕ ਤਿੰਨ, ਇੱਕ ਤਿੰਨ ਟਾਈਮ ਹੋ ਗਿਆ।
ਆਹ ਟਾਈਮ 'ਚ ਕੱਢ ਲਿਆ ਤੂੰ, ਇਹਦਾ ਇੱਕ ਪੁਆਇੰਟ ਨਿਕਲਿਆ।
ਟਾਈਮ ਹੋ ਗਿਆ।
ਹਾਂ
ਪੁਆਇੰਟ ਭਾਈ ਉਹਦਾ ਮੁੰਡੇ ਦਾ,
ਕੋਈ ਗੱਲ ਨਹੀਂ।
ਉਹ ਚੱਲ ਪੁਆਇੰਟ ਆ ਤੇਰਾ
ਜਾਫੀ ਦਾ।
ਅਗਲਾ ਇੱਕ ਉਹਦੇ ਕਹਿੰਦਾ ਇੱਕ ਤਿੰਨ ਹੋ ਗਏ, ਇੱਕ ਤਿੰਨ ਦਾ
ਹੁਣ ਖਤਮ।
ਇੱਕ ਤਿੰਨ।
ਮੁਕਾਬਲਾ।
ਟਾਈਮ ਨਾ ਖਰਾਬ ਕਰਿਆ ਕਰ ਤੂੰ ਤਾਂ ਦੋ ਸੌ ਫੁਰਤੀ ਨਾਲ ਫੁਰਤੀ ਨਾਲ ਮਾਰ ਟੱਚ।
ਚੱਲ ਆ ਵੀ ਇੱਕ ਵਾਰ ਆ ਜਾ, ਜਾ ਭੱਜਾ ਭੱਜਾ। ਚੱਲ ਵੀ ਬਾਲੇ ਨਾ ਰੋਲਾ ਪਾ,
ਟਾਈਮ ਨਾ ਲਾਈ, ਟਾਈਮ ਨਾ ਲਾਈ।
ਹੱਥ ਮਾਰ ਇਹਨੂੰ।
ਜਿਵੇਂ ਤੈਨੂੰ ਕਿਹਾ ਸੀ।
ਕੱਢ ਕੱਢ ਵਾ। ਹਾਂ ਹਲੇ ਲੱਤ ਵਾਲੇ ਜਮਾ ਕੋਲੇ ਉਹ ਤੇਰੀ ਫੇਰ ਉਹੀ ਗਲਤੀ, ਫੇਰ ਉਹੀ ਗਲਤੀ।
ਚੱਲ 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 ਚੱਲ। ਓਏ ਓਏ ਘੁੰਮਦਾ ਘੁੰਮਦਾ, ਉਹਦੇ ਫੇਰ ਘੁੰਮ ਗਿਆ। ਗਲਤੀਆਂ।
ਚੱਲ ਕੋਈ ਨਾ, ਛੜਾ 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 ਛੜਾ,
ਟੱਚ ਬਹੁਤ ਸੋਹਣਾ ਮਾਰ ਗਿਆ ਸੀ। ਹਾਂ
ਹਾਂ ਹਾਂ ਹਾਂ,
ਚੱਲ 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 ਚੱਲ, ਮਾਰ ਧੱਕਾ ਮਾਰ ਮਾਰ ਧੱਕ ਲੈ ਜਾ, ਧੱਕਾ ਮਾਰ, ਧੱਕ ਕੇ ਲੈ ਜਾ ਇਹਨੂੰ।
ਹਾਂ ਠੀਕ ਆ ਠੀਕ ਆ, ਹਾਂ ਠੀਕ ਆ, ਲੱਤਾਂ ਨਾ ਨਹੀਂ, ਠੀਕ ਆ ਠੀਕ ਆ।
ਹੋ ਜਾ
ਕੰਮ ਕੰਮ ਇੱਥੇ
ਘੁੰਮ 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 ਘੁੰਮ
ਟਰਨ, ਹੋ ਜਾ ਟਰਨ, ਹੋ ਜਾ
ਘੁੰਮਣਾ
ਘੁੰਮ।
ਟਰਨ, ਹੋ ਜਾ, ਹੋ ਜਾ ਟਰਨ, ਘੁੰਮ ਜਾ, ਘੁੰਮ ਜਾ।
ਸੀ।
ਕਿੱਥੇ ਘੁੰਮਣ ਦਿੰਦਾ ਪੱਟੂ।
ਤੂੰ ਪੁਰਾਣਾ ਬਾਬੀ ਐ।
ਹਾਂ,
ਟਾਈਮ ਹੋ ਗਿਆ,
ਬਹੁਤ ਅੱਛੇ।
ਚਾਰ ਇੱਕ ਦਾ ਮੁਕਾਬਲਾ।
ਨਹੀਂ ਨਹੀਂ, ਇੱਕ ਗੱਲ ਦਾ ਬਈ ਹੈਗੀ ਆ, ਮੈਂ ਵੀ ਨਹੀਂ ਨਹੀਂ, ਇੱਕ ਗੱਲ ਤਾਂ ਹੈਗੀ ਆ ਬਾਬੇ।
ਆਏ ਕਰ ਪਤਾ ਤੇਰੇ ਖੜ ਜਾ। ਪਾਣੀ ਆਉਂਦਾ, ਬਹਿ ਜਾਓ, ਕੋਈ ਨਾ। ਲਾਈਵ ਬੰਦ ਕਰ ਲਗੇ ਦੋ ਕੁ ਮਿੰਟ ਤੇ ਚੱਲੀ ਜਾਣ ਦੇ।
ਪਾਣੀ ਆਉਂਦਾ, ਪਾਣੀ ਆਉਂਦਾ, ਚੱਲ ਖੜ ਜਾ। ਟੁੱਟ ਗਈ ਤੇਰੀ, ਖੜ ਜਾ।
ਨਹੀਂ ਨਹੀਂ, ਇੱਕ ਗੱਲ ਤਾਂ ਕੋਈ ਨਹੀਂ ਚੱਲੀ ਹੁਣ।
ਚੱਲ ਚੱਲ, ਖੜ ਖੜ, ਪਾਣੀ ਆਉਂਦਾ।
ਇੱਕ ਗੱਲ ਤਾਂ ਹੈਗੀ ਆ, ਹੜੰਬੇ ਨਾਲ ਕਾਇਮ ਰਹਿ ਗਿਆ ਹੈ,
ਪੰਪ ਪੰਪ ਮਾਰ ਲਾ। ਸੈੱਟ ਆ।
ਹੂੰ, ਉਹਦੇ ਨਾਲ ਸੱਟਾ ਉਹਦਾ ਉਦੋਂ ਪੈ ਗਿਆ ਸੀ।
ਸਟੈਮਨਾ ਹੈਗਾ। ਆ ਜਾ ਆ ਜਾ, ਨੇੜੇ ਨੇੜੇ ਆਲ ਮੋੜ।
ਟਾਈਮ ਕਰਾਉਣਾ ਪੁੱਤ, ਚੰਗਾ
ਆਜੋ ਕਰਾਂ ਬਾਈ ਓਏ।
ਸੱਚ ਨਾ ਹੋਣ ਦੀ। ਉਹ ਤੇ ਸਾਰਾ ਤੇਰਾ ਹੀ ਆ, ਉਹ ਤੇ ਤੇਰਾ ਹੀ ਆ।
ਉਹ ਜਦੋਂ ਉਹ ਤੂੰ ਕਰਦਾ, ਮੇਰੀ ਗੱਲ ਤਾਂ ਇੱਥੇ ਇੱਥੇ ਉਹ ਕਰ, ਇੱਥੇ ਤੂੰ ਮੇਰੀ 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 ਉਹ ਕਰ। ਮੈਂ ਤੈਨੂੰ ਟੱਚ ਮਾਰਿਆ ਨਾ, ਜਦੋਂ ਮੈਂ ਤੈਨੂੰ ਟੱਚ ਮਾਰਿਆ, ਤੂੰ ਜਦੋਂ ਤੂੰ ਤੂੰ ਮੇਰੇ ਟੱਚ ਮਾਰਦਾ, ਤੂੰ ਉਹਨੂੰ ਉਹ ਨਾ ਕਰਦੇ, ਘੁੰਮਣ ਨਾ ਦੇ, ਤੂੰ ਘੁੰਮ ਆਪ ਜਮਾ ਨਾ ਹੋਣਾ ਦੇ ਮੂੰਹ ਤੇ ਆਉਂਦੇ ਆਪ ਆਈ ਬੈਕ ਹੀ ਜਾ।
ਮੂਹਰੇ ਹੋ ਉਹਦੇ ਨਾਲ ਪਹਿਲੀ ਗੱਲ ਤਾਂ ਉਹ ਤੇ ਗਰਾਊਂਡ ਆ, ਇੱਥੇ ਹੀ ਨਾ ਖੜਾ ਰਹੇ, ਕੋਈ ਚੱਕਰ ਨਹੀਂ। ਟਾਈਮ ਕਰਾ ਉਹਦਾ ਜਿਹੜੇ ਪੱਕਾ।
ਪਾਣੀ ਆ ਗਿਆ।
ਪਾਣੀ ਆ ਗਿਆ।
ਸਹੀ ਆ।
ਹੜੱਪਾ ਸਾਡਾ ਪਾਣੀ ਲੈਣ ਗਿਆ।
ਹੜੰਬੇ ਨੂੰ ਪਤਾ ਸੀ। ਨਹੀਂ, ਹੜੰਬੇ ਨੂੰ ਤਾਂ ਤਕੜਾ ਯਾਰ।
ਨਹੀਂ ਨਹੀਂ, ਉਹ ਯਾਰੀ ਪਕਾਉਂਦਾ ਉਹਨੂੰ ਆਇਆ ਕਿ ਤਾਂ ਦੂਜੀ ਵਾਰ ਇਤਿਹਾਸ ਨਾ ਰਚਿਆ ਜਾਵੇ।
ਨਹੀਂ, ਉਹਨੇ ਫਿੱਟ ਹੋ ਗਿਆ ਉਹਦੇ ਨਾਲ, weight ਵੀ ਤੋੜ ਲਿਆ ਉਹਨੇ, ਢਿੱਡ ਘਟਾ ਲਿਆ।
ਸੈੱਟ ਹੋ ਗਿਆ ਉਹਨੇ, ਲਾਉਣਾ ਦੁਬਾਰੇ ਮੈਚ।
ਹਾਂ ਫਿੱਟ ਹੋ ਗਿਆ। ਪਰ ਇੱਕ ਗੱਲ ਆ ਬਾਈ,
ਮਿਹਨਤ ਲਾਉਣ ਲੱਗ ਗਿਆ ਉਹ।
ਪਤਾ ਲੱਗ ਗਿਆ ਉਹਨੂੰ, ਉਹ ਕੀੜਾ ਕੀੜੇ ਦਾ ਪਤਾ ਲੱਗ ਗਿਆ ਉਹਨੂੰ ਵੀ ਕੀੜਾ ਮਾਰਤਾ ਮੇਰਾ।
ਉਹ ਦੇਖੋ ਉਹਦੇ ਉਹਦੇ ਢਿੱਡ ਢੁੱਡ ਲਾਉਂਦਾ ਡੇਲੀ। ਚਲੋ ਇੱਕ ਗੱਲ ਤਾਂ ਹੈਗੀ ਆ,
ਰਘੂ
ਗਰਾਊਂਡ ਨਾਲ ਤਾਂ ਜੁੜੇ ਆ।
ਰਘੂ
ਇੱਕ ਗੱਲ ਤਾਂ ਹੈਗੀ ਆ, ਚਲੋ ਚਲੋ ਖਰਬੂਜੇ ਨੂੰ ਦੇਖ ਕੇ ਰੰਗ ਫੜਨ ਵਾਲੀ ਗੱਲ ਹੀ ਹੋ ਗਈ।
ਆ ਵੀ ਆਵੇ ਫਿੱਟ ਹੋ ਗਿਆ ਬੰਦਾ ਆਪਣਾ।
ਬਹਾਦਰ ਵੀ ਫੜ ਗਿਆ ਰੰਗ। ਬਹਾਦਰ ਕਿੰਨਾ weight ਘਟਾ ਲਿਆ?
ਦੋ ਕਿਲੋ ਉੱਡ ਗਿਆ।
ਦੋ ਕਿਲੋ ਉੱਡ ਗਿਆ।
ਹੂੰ
ਅੱਗੇ ਆਪ ਜਰਾਬਾਂ ਪਾ ਲੈਂਦਾ ਸੀ, ਪਜਾਮਾ ਪਾ ਲੈਂਦਾ ਸੀ, ਪੈਂਦਾ ਨਹੀਂ ਸੀ ਨਾ।
ਨਾ ਨਾ,
ਹੁਣ
ਹਾਂ ਤਾਂ ਕੌਡੀਆਂ ਪਾਉਣ ਨੂੰ ਜੀ ਕਰਦਾ ਸੀ
ਉਹ ਬੰਦਾ ਵੀ ਫਿੱਟ ਕਰਨਾ ਜਿਹੜਾ ਹੱਸੀ ਜਾਂਦਾ।
ਹੁਣ ਕੌਡੀਆਂ ਪਾਉਣ ਦੀ ਗੱਲ
ਦੇਖ ਕੇ ਦੁਬਾਰੇ।
ਰਘੂ,
ਹੈ।
ਹਾਂ,
ਉਹ ਬੰਦਾ ਵੀ ਕਰਨਾ ਫਿੱਟ ਆਪਾਂ।
ਠੀਕ ਹੈ, ਕਿੰਨੇ ਦਿਨ ਹੋ ਗਏ ਬਹਾਦਰ?
ਮੈਚ ਲਵਾਉਣਾ ਫਿਰ ਬਹਾਦਰ ਦਾ ਦੇ ਉਹਦਾ।
ਦੋ ਹਫ਼ਤੇ ਹੋ ਗਏ।
ਦੋ ਹਫ਼ਤੇ ਹੈ ਨਾ। ਚਲੋ ਚੰਗੀ ਗੱਲ ਆ
ਸ਼ਰਤ ਕੋਈ ਨਹੀਂ,
ਹੁਣ ਤਾਂ ਪੈਕ ਹੁਣ ਤਾਂ ਪੈਕ ਪਵਾਈ ਆ।
ਬਈ। ਨਹੀਂ, ਯਾਰੀ ਦਾ ਮੁੱਲ ਤਾਂ ਹੁਣ ਪਿਆ ਅਸਲ 'ਚ।
ਹੀ ਦੇਣੇ ਆ। ਤੂੰ ਗੱਡੀ ਦੇ ਝੂਟੇ ਦੇਣੇ, ਇਹਨੇ ਤੈਨੂੰ ਮੁੜ ਕੇ ਉਠਾਉਣੇ ਆ।
ਆ ਲੈ ਗਿਆ ਮੈਂ ਮਸਲ ਤਾਰਾਂ ਹੁਣ
ਨਹੀਂ ਨਹੀਂ, ਠੀਕ ਆ।
ਚੱਲ
ਬਹੁਤ
ਜਿਹੜਾ ਕੰਮ
ਖੜਾ
ਭਰਾ ਦੁਬਾਰੇ ਤਿਆਰ ਹੋ ਜਾ ਬਾਬੇ ਦਾ।
ਆ ਟੀ-ਸ਼ਰਟ ਅੱਗੇ ਪਾਉਂਦੀ ਨਹੀਂ ਸੀ।
ਜਾਫੀ ਨੂੰ ਖੜਾ ਆਪਦੇ ਨੂੰ
ਚੱਲ ਆ ਜਾ।
ਕੰਮ ਉਹੀ ਕਰਨਾ ਵਾ।
ਉਧਰ।
ਚੱਲ ਬਈ ਚੱਲ, ਆ ਜਾ
ਪਾਣੀ
ਆ ਗਿਆ ਮੈਂ
ਆ ਜਾ ਉਸਤਾਦ।
ਕਹਿੰਦਾ ਪਾਣੀ।
ਦਸਾਂ ਚ ਘੰਟੇ ਮੁੜ ਆਉਣਾ ਕਰਾਂ, ਖੜ ਜਾ।
ਓਏ ਉਹ ਗੱਲ ਤਾਂ ਇਹ, ਪਰ ਮੈਂ ਇਹਨਾਂ ਦਾ ਬਾਹਾ ਨਹੀਂ ਕਰਦਾ, ਬਚਪਨਾ ਨਹੀਂ ਕਰਦਾ ਇਹ ਨਾ, ਹਜੇ ਮੈਂ ਵੀ ਨਹੀਂ ਪੰਗਾ ਲੈਂਦਾ।
ਹੂੰ।
ਵੀਡੀਓ ਨਾਲ ਕਿਹੜਾ ਪੰਗਾ ਇਹ ਲਈ ਬੈਠੇ ਆ।
ਚੱਲ ਆਇਆ ਬਈ ਓਏ।
ਆ ਜਾ। ਸਾਡੇ ਵੇਟ ਵੱਧ ਗਏ ਸੀਗੇ, ਉਹਦਾ ਵੇਟ ਨਹੀਂ ਵਧਿਆ, ਮਜਬੂਰੀ ਇਹ ਮਾਰ ਗਈ ਇੱਕ ਥੋੜੀ ਜਿਹੀ ਸੱਟ
ਹਾਂ ਲਾ ਦੇ ਟਾਈਮ। ਛੱਡ ਦੇ ਥਾਂ, ਛੱਡ ਦੇ, ਪਰੇ ਹੋ ਜਾ।
ਆਜੋ ਆਜੋ।
ਦਾ ਕਰਕੇ। ਤੇ
ਦੂਰ ਹੈ ਤੂੰ।
ਆਹ ਦੇਖ ਕਿੰਨੀ ਤੇਜ਼ ਆਉਂਦਾ, ਦੇਖ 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 ਕਿੰਨੀ
ਲਵੀ ਜੀ ਉਮਰ ਦਾ। ਚੱਲ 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 ਤੇਰੀ।
ਆ ਉਰੇ ਆ ਗਿਆ। ਚੱਲ ਫੜ ਫੜ, ਰੋਕ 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 ਰੋਕ, ਘੇਰ ਇਹਨੂੰ ਘੇਰ।
ਆ ਤੇ ਖੇਡਦਾ ਤੇਰੇ ਨਾਲ ਇਹ ਖੇਡਦਾ ਖੇਡਦਾ ਬਾਹਾਂ ਖੋਲ।
ਜਿਹੜੇ ਲਾਈਵ ਦੇ ਵਿੱਚ ਪਲੇਅਰ ਆਪਣੇ ਨਾਲ ਜੁੜੇ ਹੋਏ ਗਰਾਊਂਡ ਵਾਲੇ, ਉਹਨਾਂ ਨੂੰ ਪਤਾ ਵੀ
ਕੱਟ ਮਾਰੂਗਾ।
ਕੀ ਦਿਸ਼ਾ ਕੀ ਚੀਜ਼ ਆ।
ਇਹ ਕੀ ਸੈ ਕੀ ਸੀਗੀ।
ਪੰਜ ਪੰਜ ਇੱਕ ਆ ਗਿਆ। ਇੱਥੇ ਚੱਲ ਵਧੀਆ ਆ ਜਾ ਆ ਜਾ।
ਇੱਕ ਗੱਲ ਦਾ ਇੱਕ ਗੱਲ ਦਾ ਇੱਕ ਗੱਲ ਤੁਸੀਂ ਸੋਚੋ, ਤੁਸੀਂ ਉਹਦੇ ਨਾਲੋਂ ਅੱਧੀ ਉਮਰ ਦੇ ਆ, ਅੱਜ ਵੀ ਫਿੱਟ ਪਿਆ ਉਹ।
ਇੰਨਾ ਗਰਾਊਂਡ ਅੱਧਾ ਗਰਾਊਂਡ ਦੇ ਪਾ ਬਾਈ, ਅੱਧੇ ਗਰਾਊਂਡ ਤੋਂ ਨਾ ਨਾ ਭੱਜ ਕੇ ਚੱਲਦਾ ਚੜਨਾ ਆ।
ਚੱਲ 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 ਚੱਲ।
ਬਲੱਡ ਚ ਆ ਉਹਦੇ, ਬਲੱਡ ਚ ਖਾਨਦਾਨੀ ਆ ਇਹ।
ਸਹੀ ਗੱਲ। ਹਾਂਜੀ ਹਾਂ ਹਾਂ
ਚੱਲ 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 ਚੱਲ, ਦੂਰ ਰਹਿ ਕੇ ਨਿਕਲ, ਦੂਰ ਰਹਿ ਕੇ, ਪਾਸੇ ਰਹਿ ਕੇ, ਪਾਸੇ ਰਹਿ ਕੇ, ਚੱਲ ਚੱਲ।
ਹਾਂ ਹਾਂ ਹਾਂ।
ਇਹ ਨਹੀਂ, ਤੂੰ ਹੀ ਕਿੱਥੇ ਫੜ ਲੈਣਾ ਉਹਦੇ, ਹੋਰ ਕੀ ਆ।
ਚੱਲ
ਚੱਲ ਚੱਲ ਚੱਲ ਚੱਲ, ਚੱਕ ਕੇ ਲੈ ਜਾ, ਚੱਕ ਕੇ
ਉਹ ਆਖਾ ਹੀ ਗੁੱਟ ਨਾ ਆਉਣਾ ਹੀ
ਵਾਹ ਠੀਕ ਕਰਦਾ ਸੀਗਾ ਤੂੰ।
ਲੈ ਜਾ।
ਦੋ ਹੋ ਗਏ,
ਓ ਬਈ ਕੋਈ ਗੱਲ ਨਹੀਂ, ਕੋਈ ਗੱਲ,
ਜਮਾ ਇੱਕ ਸਕਿੰਟ ਤੇ ਹੀ ਲੰਘਿਆ।
ਦੋ ਹੋ ਗਏ।
ਬਾ ਠੀਕ ਆ, ਦੋ ਪੁਆਇੰਟ ਹੋ ਗਏ।
ਕੋਈ ਨਹੀਂ, ਕੋਈ ਨਹੀਂ।
ਦੋ ਪੰਜ ਦੋ ਪੰਜ ਦੋ ਪੰਜ ਦਾ ਮੁਕਾਬਲਾ। ਚੱਲ ਬਈ, ਪਾਣੀ ਹੋਰ ਪਿਆਓ ਮੁੰਡੇ ਨੂੰ,
ਹਾਂਜੀ ਭਾਜੀ, ਲੈ ਲਾ ਦਮ ਲੈਣਾ।
ਠੀਕ ਆ, ਬੜਾ ਫਰਕ ਨਹੀਂ, ਦੋ ਪੰਜ ਕਿੰਨਾ
ਪਾਣੀ ਹੋਰ ਪਿਆ ਦਿਓ।
ਤੇਰਾ ਮੈਚ ਆ, ਤੇਰਾ ਮੈਚ ਆ।
ਕੁ ਦਾ ਹੀ ਫਰਕ ਆ।
ਕਿਸੇ ਟਾਈਮ ਕੁਝ ਵੀ ਹੋ ਸਕਦਾ, ਪਾਣੀ ਪਿਆਓ ਮੁੰਡੇ ਨੂੰ।
ਬਹਾਦਰ ਬਾਈ, ਇਹਦਾ ਮੈਚ ਆ ਤੇਰਾ।
ਖੇਡਦਾ ਰਿਹਾ ਹੁਣ ਤੂੰ, ਇਹ ਵੀ ਤੇਰੀ ਐਡੀ ਹੈ ਭੈਣ ਤੂੰ ਤਾਂ ਦੋ ਬਣ ਜਾਣਗੇ ਤੇਰੇ।
ਇਹਨੇ ਤੈਨੂੰ ਗੱਡੀ ਦੇ ਝੂਟੇ ਦਊਗਾ।
ਝੂਟੇ ਵਾਲੇ ਵਾਲੇ ਕਰੂਗਾ। ਆ ਉਹਨਾਂ ਦੇ ਬਰਾਬਰ ਦੀ ਏਜ ਆ ਸਾਡੀ।
ਹੋਰ
ਅੱਛਾ ਅੱਛਾ, ਕੋਈ ਨਹੀਂ, ਮੈਂ ਕਰਦਾ ਪੇਮੈਂਟ।
ਕਿਆ ਓਏ
ਹਾਂ ਮਾ ਬਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ।
ਟਾਈਮ ਕਰਾਈ ਪੁੱਤ,
ਆ ਕਿੰਨੀ ਫੁਰਤੀ ਨਾਲ ਆਉਂਦਾ ਦੇਖ, ਆਏ ਆਏ ਤੂੰ ਵੀ ਤੇਜ਼।
ਢੇਰੀ ਘੁਮਾ ਦੇ, ਘੁਮਾ ਦੇ, ਘੁਮਾ ਦੇ ਢੇਰੀ।
ਇਹ ਚੰਦਰੀਵਾੜ ਦਾ ਝਾਫਾ ਜਗਦੀਸ਼ ਦੀਸਾ।
ਚੱਲ ਚੱਲ ਢੇਰੀ ਘੁਮਾ। ਤੁਰ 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 ਐਂ ਲੰਘ ਜਾ। ਉਹ ਤੇ ਕਰ
ਡਰ ਤਾਂ ਉਹਦੀ ਪੈ ਜਾਂਦਾ।
ਢੇਰੀ ਘੁਮਾ
ਜਿਵੇਂ ਐਡੀ ਦੇਹ ਆ ਤੂੰ ਚੱਕ ਕੇ ਲੈ ਜਾਣ ਪਤੰਦਰਾ।
ਥੱਲੇ ਥੱਲੇ ਵੜ ਜਾ ਹਣ। ਹਾਂ ਧੱਕਾ ਲਾ, ਉਹ ਤੇਰੀ ਉਹ ਧੱਕਾ ਕੱਢਦਾ ਇਥੋਂ।
ਚੱਲ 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 ਚੱਲ, ਹੋ ਹੋ ਹੋ, ਮੂਰੇ।
ਉਰੇ ਰਹਿ।
ਫੜ ਫੜ ਫੜ। ਛੇ ਇੱਕ
ਇੱਕ ਸਕਿੰਟ ਠੀਕ ਆ ਜਮਾ।
ਛੇ ਇੱਕ।
ਟਾਈਮ ਕਰਾ ਦੇ।
ਕਿੰਨੇ ਹੋ ਗਏ? ਕਿੰਨੇ ਹੋ ਗਏ?
ਭੱਜਾ ਭੱਜੇ ਦਾ ਹੈ ਨਹੀਂ ਕਦੇ।
ਤੂੰ ਟਾਈਮ ਕਰਾਇਆ ਕਰ ਪੁੱਤ।
ਰਾਘੂ, ਇਹ ਤਾਂ ਫੋਨ ਫੜ ਕੇ ਰੱਖਿਆ ਹੋਣਾ ਮੁੰਡੇ ਤੋਂ।
ਇੱਕ ਸਕਿੰਟ ਦਾ ਫਰਕ ਰਹਿ ਗਿਆ ਸੀ, ਪੁਆਇੰਟ ਆ ਗਿਆ ਸੀ ਤੇਰਾ।
ਇੱਕ ਸਕਿੰਟ ਦਾ ਫਰਕ ਸੀ।
ਇੱਕ ਸਕਿੰਟ ਦਾ ਰਹਿ ਗਿਆ ਸੀ।
ਇੱਕ ਸਕਿੰਟ ਹੋਰ ਰੋਕ ਲੈਂਦਾ ਪੁਆਇੰਟ ਤੇਰਾ।
ਉਹ ਤੇ ਢੇਰੀ ਤੇਰੀ ਆ, ਤੂੰ ਨੇੜੇ ਨਾ ਹੋਣ ਦੇ ਇਹਨੂੰ ਯਾਰ, ਭੱਜਿਆ ਫਿਰਨਾ।
ਹਾਂ ਵੀ ਖੇਡਦੇ ਹੋ ਤੁਸੀਂ ਵੀ?
ਜੇ ਆ ਮੁੰਡੇ ਕੋਲ ਫੋਨ ਨਾ ਨਾ ਹੁੰਦਾ, ਅੱਜ ਇਹਨੇ ਜਿੱਤਣਾ ਸੀਗਾ।
ਚੱਲ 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 ਆ ਜਾ, ਆ ਜਾ ਕਰ।
ਇਹ ਫੋਨ ਨੇ ਪੱਟੀ ਮੇਸ ਕਰਤੀ ਅੱਜ ਕੱਲ ਦੀ ਪਨੀਰੀ ਦੀ।
ਦੇ ਦੋ
ਆ ਜਾ। ਹੁਣ ਇੱਕ ਸਾਲ ਲਈ ਇਹ ਤਾਂ ਫੋਨ ਫੜ ਕੇ ਰੱਖਿਆ ਜਾਊਗਾ।
ਝੂਟੇ ਦੇ ਹੋਏ।
ਚੱਲ ਹੁਣ ਦੇਖ ਲੈ, ਦੇਖਿਆ ਨਹੀਂ ਹੱਥੀ ਨਾਲ
ਕੀ ਤੇਜ਼ ਆ ਗਿਆ ਓਏ।
ਚੱਲ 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 ਚੱਲ, ਟੱਚ ਮਾਰ, ਤੇਜ਼ ਆਏ ਦਾ ਫਾਇਦਾ ਕੀ ਆ?
ਚੱਲ ਆ ਜਾ, ਪੈਰ ਪੈਰ ਵੀ ਆ ਤੇਰੇ ਟੱਚ ਲਾਉਣ ਨੂੰ, ਪੈਰ ਵੀ ਆ। ਹਾਂ
ਚੱਲ ਚੱਲ ਚੱਲ
ਚੱਲ ਚੱਲ ਚੱਲ।
ਉਹ ਮਗਰ ਕਿਉਂ ਦੇਖਦਾ?
ਮਗਰ ਕਿਉਂ ਦੇਣਾ ਹੁੰਦਾ?
ਸਿਰਾ ਸਿਰਾ ਘੁਮਾ ਕੇ, ਲੱਤ ਗਿੱਟਾ ਘੁਮਾ ਕੇ।
ਬਸ
ਚੱਲ ਦੀਸੇ ਵਾਲੇ ਦਾ ਗਿੱਟਾ ਨਾ ਫੜਿਆ ਕਰ, ਚੱਲ ਤੂੰ।
ਸੱਤ ਦੋ
ਕਿੰਨੇ ਹੋ ਗਏ ਓਏ?
ਓ ਚੱਲ, ਤੇਰਾ ਗਿੱਟਾ ਨਹੀਂ ਫੜਦਾ ਹੁਣ ਇਹ ਓਏ, ਤੈਨੂੰ ਊਂ ਫੜੂਗਾ।
ਹੁਣ ਨਹੀਂ ਫੜਦੇ ਵੀ
ਕੈ ਰੇਡਾਂ ਹੋਊਗਾ?
ਸੱਤ ਦੋ। ਹੈਲੋ,
ਵਜਨੀ ਕਬੱਡੀ ਕਰਾਵਾਂਗੇ।
ਸੱਤ ਦੋ ਹੋ ਗਏ।
ਸੱਤ ਹੋਈਆਂ।
ਕੌਡੀਆਂ ਨਹੀਂ ਸੱਤ ਹੋਈਆਂ ਪੁੱਤ।
ਹਾਂ,
ਆ ਜਾ।
ਹੁਣ ਨਹੀਂ ਕਰਾਉਣੀ, ਵਜਨੀ ਕਰਾਵਾਂਗੇ ਯਾਰ।
ਚੱਲ ਵੀ
ਵਜਨੀ ਕਰਾਵਾਂਗੇ।
ਦੱਸ ਕੇ ਕੌਡੀ ਪਾਉਂਦਾ, ਕਹਿੰਦਾ ਲੱਤ ਫੜਾਉ।
ਚੱਲ ਚੱਲ ਆਏ ਹਾਂ ਤੁਰ ਇੱਧਰ ਨਾ ਜਾ, ਉਹ ਦੇਖੋ ਮੇਰਾ ਹੀ ਆ।
ਬਾਲਾ ਨਹੀਂ ਹੈ ਨਾ। ਦੀਸਾ ਦਾ ਕਹਿੰਦਾ ਲੱਕ ਦੀ ਬਾਹਰ ਕੋਲੇ ਜਾ ਵੜਾ।
ਭੱਜ ਨਹੀਂ ਮੇਰਾ ਪੁੱਤ, ਜਗਾ ਟੱਚ ਨਾ ਹੋਣ ਦੇ।
ਨਹੀਂ ਨਹੀਂ, ਇੰਨਾ ਵੀ ਨਹੀਂ।
ਉਹ ਪੰਗਾ ਲੈ ਲਿਆ ਉਹ ਕਦੇ ਸਿੰਘਾਂ ਨੀ। ਅੰਦਰ ਉੱਤੇ ਰਹਿ, ਉੱਤੇ ਰਹਿ, ਚੌੜਾ ਕਰਦਾ ਤੇ ਨਾ ਉਹ ਮਸ਼ਕਰੀਆਂ ਕਰਦਾ ਦੇਖਾ ਵੇ।
ਨਹੀਂ, ਇੱਕ ਗੱਲ ਹੈਗੀ ਆ।
ਫੜ ਲਿਆ ਸੀ ਲੱਕ, ਫੜ ਨੇੜੇ ਹੋ ਕੇ। ਫੜ ਫੜ ਫੜ।
ਟਾਈਮ ਹੋ ਗਿਆ।
ਟਾਈਮ ਹੋ ਗਿਆ ਬਾਈ ਓਏ।
ਟਾਈਮ ਹੋ ਗਿਆ, ਤਿੰਨ ਹੋ ਗਏ, ਤਿੰਨ ਹੋ ਗਏ, ਤਿੰਨ ਹੋ ਗਏ, ਤਿੰਨ ਸੱਤ,
ਅਜੇ ਇੱਕ ਮੈਚ ਇੱਧਰ ਵੀ ਖੜਾ ਹੈਗਾ।
ਤਿੰਨ ਸੱਤ,
ਵਾਰ ਵਾਰ ਹੋਈ ਜਾਂਦੇ ਆ, ਪੁਰਾਣਾ ਖੋਂਦਾ ਕਾਕਾ ਚੱਲ ਕਲਾਂ ਵਾਲੇ ਜਾਫੀ ਦੋਨੇ।
ਇੱਕ ਉਧਰ ਖੜਾ, ਇੱਕ ਉਧਰ ਬਾਈ
ਉਧਰ ਇੱਧਰ ਬਹਾਦਰ
ਤਿੰਨ ਦੋ।
ਫੋਨ ਤਾਂ ਖਤਮ ਆ, ਫੋਨ ਦਾ ਮੰਜਿਆ ਪਿਆ ਵੀ ਕੀ ਕਰੇ।
ਨਾ ਨਾ ਹਲੇ ਨਹੀਂ
ਹਜੇ ਬਹਾਦਰ ਕਹਿੰਦਾ ਮਨ ਨਹੀਂ ਮੰਨਦਾ।
ਮਹੀਨਾ ਠਹਿਰ ਕੇ, ਕੋਈ ਗੱਲ ਨਹੀਂ।
ਹਾਂ,
ਮਹੀਨਾ ਠਹਿਰ ਕੇ ਬਾਈ।
ਨਾ ਨਾ ਕੋਈ ਆਪਾਂ ਉਹ ਨਹੀਂਗਾ ਅਜੇ ਆਪਦੇ ਆਪ ਤੇ ਕੋਈ ਉਹ ਨਹੀਂ।
ਇੱਕ ਗੱਲ ਆ ਨਾ ਬਈ ਕਾਕੇ ਯਾਰ, ਨਵੇਂ ਮੁੰਡਿਆਂ 'ਚ ਹਨਾ ਹੈ ਨਹੀਂ ਕਰੰਟੀ, ਹੈ ਨਹੀਂ ਯਾਰ।
ਨਾ ਹੈ ਨਹੀਂ ਉਹਨਾਂ ਦੇ ਕੋਈ।
ਨਸ਼ਿਆਂ ਨੇ ਨਾ ਅਸਲ 'ਚ ਨਸ਼ਿਆਂ ਨੇ ਬਾਹਲੀ ਖਤਮ ਕਰਤਾ ਸਿਸਟਮ ਯਾਰ।
ਬਈ ਫੋਨਾਂ ਨੇ ਖਰਾਬ ਕਰਤੀ ਪਨੀਰੀ। ਇਹ ਵੀ ਫੋਨ ਤੇ ਹੀ ਲੱਗਿਆ ਰਹਿੰਦਾ ਹਰ ਵਕਤ।
ਕਿਆ ਬਾਤ ਆ, ਕਿਆ ਬਾਤ। ਫੋਨ
ਨਸ਼ੇ ਨੇ ਤੇ ਫੋਨ ਨੇ ਖਰਾਬ
ਇੱਕ ਇੱਕ
ਨੇ, ਨਸ਼ਿਆਂ ਨੇ
ਕਰਤੇ।
ਕੌਡੀ ਪਾਵਾਂਗੇ ਅਸੀਂ।
ਪੀਣਾ ਸੱਟ ਦੇ ਦੋ।
ਸਿਸਟਮ ਖਰਾਬ ਕਰਤਾ।
ਆ ਫੋਨ ਨਾਲ ਨਿਗਾਹ ਘਟੀ ਪਈ ਐ ਇਹਦੀ, ਹੁਣ ਐ ਨੀ ਪਤਾ ਲੱਗ ਟੱਚ ਲੱਗ ਗਿਆ ਕਿ ਨਹੀਂ। ਭੱਜ ਮੈਂ ਨਾ ਭੱਜਣਾ, ਘੋਲ ਥੋੜੇ ਕਰਨਾ।
ਕੀ ਆ ਯਾਰ, ਛੜਾ ਕੇ
ਦੂਰ ਹੋ ਕੇ ਭੱਜ ਤੋਂ। ਇਹ ਤਾਂ ਮਿਲਣੀਆਂ ਕਰੀ
ਪਾਸੇ ਪਾਸੇ
ਪੁੱਛ ਲਓ ਭੱਜਣਾ।
ਜਾਂਦਾ ਵਿਆਹ ਵਾਲੀਆਂ, ਪ੍ਰਿੰਟ ਲਾ
ਦੂਰ ਹੋ ਕੇ ਭੱਜ। ਅੱਧੀ
ਧੱਕਾ ਮਾਰ ਛੱਡ ਦੇ,
ਦੂਰ ਹੋ ਇਹ ਤਾਂ ਵਿਆਹ ਵਾਲੀਆਂ ਮਿਲਣੀਆਂ ਤੇ ਲੱਗਿਆ ਪਿਆ।
ਅੱਧੀ ਉਮਰ ਦਾ ਫਰਕ ਆ। ਕੀ ਯਾਰ ਨਵੇਂ ਮੁੰਡਿਆਂ 'ਚ
ਮਾਰ ਕੇ ਧੱਕਾ ਛੱਡ ਦੇ,
ਨਸ਼ਿਆਂ ਨੇ
ਉਹ ਚੱਲ
ਉੱਤੋਂ ਦੀ ਟੱਪ ਜਾ
ਹੋ ਗਿਆ ਟਾਈਮ।
ਭੱਜ, ਓਏ ਭੱਜ, ਪਾਸੇ ਦੀ
ਅੱਠ ਅੱਠ ਤਿੰਨ, ਅੱਠ ਤਿੰਨ,
ਜਾ ਬਸ।
ਮਰਦਾ ਉਹ ਤੈਨੂੰ ਭਜਾਈ ਜਾਂਦਾ, ਤੂੰ ਭੱਜ ਜਾ।
ਅਸਲ 'ਚ ਮਾਂ ਪਿਓ ਵੀ ਆਪਣੇ ਯਾਰ, ਚੱਲ ਮਾਪੇ ਵੀ ਕੀ ਕਰਨ, ਪਰ ਕਈ ਮਾਪੇ ਆਪਣੇ ਬੱਚਿਆਂ ਦਾ ਵੀ ਹਨਾ ਸੋਚਦੇ ਮਾਰ।
ਲਾ ਤੇਰੇ ਯਾਰ
ਜੇ ਗਰਾਊਂਡ ਨਾ ਪਾਣੀ ਪੀ ਲਓ, ਪਾਣੀ।
ਪਤੰਦਰਾ, ਮੈਂ ਜਦੋਂ ਦੀਸੇ ਦਾ ਨਾਮ ਹੈ ਤਾਂ ਸੀ ਨਾ, ਮੈਂ ਉਹਦੀ ਕਹਤਾ ਸੀ ਤੂੰ ਰਹਿਣ ਦੇ, ਤੂੰ ਰਹਿਣ ਦੇ, ਪੁਰਾਣੇ ਫੜਨਾ ਮੰਗਾ ਲਈ ਜਾਂਦਾ।
ਲਾਈਨ ਕਰਾਈ ਜਾ ਜਿੰਨਾ ਕਰਾ ਸਕਦਾ।
ਓਏ ਪਾਣੀ ਪੀ,
ਉਹ ਇੱਧਰ ਖੂੰਜੇ 'ਚ, ਇੱਧਰ ਖੂੰਜੇ 'ਚ, ਉਧਰੋਂ ਮੁੜ ਕੇ ਇੱਧਰ ਨੂੰ ਆ ਜਾ, ਇੱਧਰੋਂ ਇੱਧਰ ਨੂੰ ਆ ਜਾ।
ਆਲੇ ਪਾਣੀ ਪੀ ਲੈ।
ਜਦੋਂ ਇਹ ਤੇ ਜਕੜਦਾ ਉਦੋਂ ਬਾਹਰ ਕੱਢ ਦੇ ਉਹਨੂੰ।
ਬਹੁਤ ਮਾੜਾ ਟਾਈਮ ਆ, ਬਚਣ ਦੀ ਲੋੜ ਆ।
ਐ ਇਧਰੋਂ ਇੱਥੇ ਜ਼ੋਰ ਦੇਈ ਜਾਂਦੇ ਆ।
ਓਏ ਆਪਾਂ
ਗਰਾਊਂਡਾਂ ਨਾਲ, ਜਿੰਮਾਂ ਨਾਲ, ਜਿੰਨਾ ਕੁ ਵੀ ਹੁੰਦਾ ਆਪਦੇ ਬੱਚਿਆਂ ਨੂੰ ਬਈ ਜੋੜ ਕੇ ਰੱਖੋ। ਸਿਹਤ ਤੋਂ ਉੱਤੇ ਕੁਛ ਨਹੀਂ।
ਉਹ ਤਾਂ ਗਿੱਟਾ ਹੀ ਫੜਨ ਹਟ ਗਿਆ, ਉਹਨੂੰ ਕਹਤਾ ਵੀ ਗਿੱਟਾ ਨਾ ਫੜਿਆ ਕਰ, ਚੱਲ ਫੜ ਹੁਣ।
ਨਸ਼ੇ
ਇਹ ਤਾਂ ਉਹ ਵੀ ਫੜਨ ਲੱਗ ਗਿਆ, ਉਹ ਤਾਂ ਫੇਰ ਵੀ ਆ ਗੇਟ 'ਚ ਜਾ ਵੜਾ, ਗੇਟ 'ਚ।
ਸਾਡੀ ਸਾਰੀ ਟੀਮ, ਇਹ ਮੁੰਡੇ ਆਪਣੇ ਇਹ ਨਹੀਂ ਹੈਗਾ ਵੀ ਕੱਲਾ ਕੱਲਾ ਜੋਬਰ ਫਿੱਟ ਕਰਕੇ ਰੱਖਿਆ ਵਾ।
ਨਹੀਂ ਨਹੀਂ ਕੋਈ ਨਹੀਂ ਬਈ, ਵਧੀਆ ਤਕਨੀਕ ਆ ਗਈ, ਤਕਨੀਕ ਦੱਸਤੀ ਆ ਉਹਨੂੰ ਕੋਈ।
ਉਧਰ ਵਗ।
ਹੁਣ ਉਹ ਤਾਂ ਫੜ ਨਹੀਂ ਸਕਦਾ, ਉਹ ਟਾਈਮ ਤਾਂ ਕਰਾ ਲੈ।
ਤੁਰ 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 ਤੁਰ, ਭੱਜ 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 ਮੇਰਾ ਪੁੱਤ।
ਬਾਕੀ ਜਿੰਨੇ ਜੋਗੇ ਬਾਈ ਇੱਕ ਹੋਰ ਆ, ਕੋਈ ਵੀ ਭਰਾ
ਜਦੋਂ ਇੱਕੇ ਤੇਰੇ ਨਹੀਂ ਆਇਆ ਉਦੋਂ ਥੱਲੇ ਬਹਿ ਕੇ ਫੜ ਲਈ। ਚੱਲ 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 ਚੱਲ।
ਲੱਤ ਫੜਾਈ ਜਾਂਦਾ।
ਫੜਾਉਣਾ ਟਾਈਮ ਟਾਈਮ ਦਾ ਕਰਦਾ ਭੱਜ ਜੂਏ ਫੇਰ ਵੀ ਟੱਚ ਨਾ ਲੈ। ਹਾਂ, ਉਹ ਤੇਰੀ ਉਹ ਫੜ ਲਾ ਹੁਣ ਕੋਈ ਤਾਂ।
ਟਾਈਮ ਨਾ ਹੋ ਗਿਆ, ਟਾਈਮ ਹੋ ਗਿਆ, ਟਾਈਮ ਹੋ ਗਿਆ।
ਟਾਈਮ ਚਾਰ ਹੋ ਗਏ, ਚਾਰ ਹੋ ਗਏ। ਆਹ ਚੀਜ਼ ਤੋਂ ਕੱਢ ਲਾ ਹੁਣ ਇਹਨੂੰ, ਐ ਨਹੀਂ ਤੈਨੂੰ ਉਵੇਂ ਨੀ ਲੋਟ ਆਉਣਾ ਇਹ।
ਭਾਈ ਮੇਰੀ ਗੱਲ ਸੁਣ, ਅਗਲੇ ਹਫ਼ਤੇ ਮੇਰਾ ਮੈਚ ਇਹਦੇ ਨਾਲ ਪਵਾ ਦਿਓ।
ਜਿੰਨੇ ਵੀ ਮੁੰਡੇ
ਠੀਕ ਆ।
ਆ ਲਓ ਬਾਈ, ਹੋਰ ਹੋ ਗਿਆ
ਇੱਕ ਹੋਰ ਚੈਲੰਜ ਆ ਗਿਆ। ਅਗਲੇ ਹਫ਼ਤੇ ਮੇਰਾ ਮੈਚ ਇਹਦੇ ਨਾਲ ਪਵਾ ਦਿਓ।
ਬਸ ਠੀਕ ਆ।
ਜਿੰਨੀ ਸ਼ਰਤ ਰੱਖਣੀ ਆ ਰੱਖ ਲਿਓ।
ਇਹਦੇ ਨਾਲ, ਇਹਦੇ ਨਾਲ, ਇੱਧਰ ਆ, ਇਹਦੇ ਨਾਲ। ਜਿੱਤਣ ਵਾਲੇ ਨੇ ਪਾਉਣਾ, ਹਾਰਨ ਵਾਲੇ ਨਾਲ ਥੋੜੀ, ਜਿੱਤਣ ਵਾਲੇ ਨੇ ਪਾਉਣਾ।
ਉਹ ਨਹੀਂ, ਉਹ ਮੈਨੂੰ ਚੈਲੰਜ ਕਰੀ ਜਾਂਦਾ ਯਾਰ ਕੱਲ ਦਾ।
ਨਾ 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 ਨਾ।
ਅੱਛਾ।
ਕੱਲ ਦਾ ਚੈਲੰਜ ਕਰੀ ਜਾਂਦਾ ਬਾਈ ਮੈਨੂੰ ਇਹ।
ਸੋਮਵਾਰ ਬੰਨ ਲਓ।
ਉਹ ਹੁਣ ਨੀ ਪੰਗਾ ਲੈਂਦਾ ਉਹ।
ਫਿਰ ਜੇ ਮੈਚ ਪਾਉਣਾ, ਮੇਰੀ ਗੱਲ ਸੁਣ, ਮੇਰੇ ਕੋਲੇ ਲਾ ਦਸ ਕੁ ਦਿਨ।
ਇਹਦੇ ਨੂੰ ਏਸੀ ਸਰਵਿਸ ਫ੍ਰੀ, ਉਹਦੇ ਨੂੰ ਕਟਿੰਗ ਫ੍ਰੀ।
ਪੱਕੀ ਗੱਲ, ਲਾ ਮੇਰੇ ਕੋਲੇ ਦਸ।
ਕਰ ਲਓ।
ਫੇਸ਼ੀਅਲ ਕਰਾ ਲਿਆ ਕਰੀ ਭਾਵੇਂ।
ਹਾਂ, ਮੈਂ ਇਹਦੇ ਨਾਲ ਏਸੀ ਸਰਵਿਸ ਕਰਿਆ ਕਰੂੰ, ਮੈਂ ਇਹਦੀਆਂ ਏਸੀ ਸਰਵਿਸ।
ਨਹੀਂ, ਉਹ ਆਪਦਾ ਮੇਰੀ ਗੱਲ ਸੁਣੋ ਬਾਈ, ਤੈਨੂੰ ਇੱਕ ਹੋਰ ਦੱਸਦਾ, ਉਹ ਇਹਦਾ ਕੰਮ ਆ ਕਿੱਤਾ ਯਾਰ, ਸਰੀਰ ਤਾਂ ਜ਼ਰੂਰੀ ਆ।
ਧੰਦੇ ਨਾਲ ਹੀ।
ਜ਼ਰੂਰੀ ਹੈ ਬਾਈ, ਜ਼ਰੂਰੀ।
ਯਾਰ ਮੈਂ ਇੱਕ ਗੱਲ ਹੋਰ ਦੱਸਦਾ, ਜਿਹੜੇ ਵੀ ਯਾਰ ਸਲੂਨ ਵਾਲੇ ਮੁੰਡੇ ਆ ਬਾਈ, ਜਿੰਮ ਵੀ ਲਾਉਂਦੇ ਆ, ਸਾਰਾ ਕੁਝ ਅੰਦਰ ਹੋਣਾ ਜ਼ਰੂਰੀ ਆ।
ਸਾਰਾ ਕੁਝ ਕਰਦੇ ਆ।
ਹੈ ਹੁਣ ਆ ਜਵਾਕ ਹੈਗੇ ਛੋਟੇ ਛੋਟੇ ਆ, ਮੇਰੀ ਗੱਲ ਸੁਣੋ, ਇਹ
ਆ ਛੋਟਾ ਨਹੀਂ, ਇਹਦੀ ਉਮਰ ਕਿੰਨੀ ਆ ਓਏ?
ਜ਼ਰੂਰੀ ਆ ਬਾਈ। ਹੁਣ ਆਪਣੇ ਨਾਲੋਂ ਤਾਂ ਇਹਨਾਂ ਦੀ ਅੱਧੀ ਉਮਰ।
ਪੰਦਰਾਂ ਸਾਲਾਂ ਦਾ।
ਮੈਂ ਇਹਨੂੰ ਕਾਕੇ ਨੂੰ ਵੀ ਇਹੀ ਗੱਲ ਕਹਿੰਦਾ, ਉਹਨੇ ਫਿਟਨੈਸ ਰੱਖੋ ਸਰੀਰ ਦੀ।
ਲੈ ਪੰਦਰਾਂ ਸਾਲਾਂ ਦਾ ਭੋਲਾ ਕੀ ਲਾ ਕਹਿ ਦੂਗਾ ਕੋਈ ਪੰਦਰਾਂ ਸਾਲਾਂ ਦਾ ਗਿੱਠ ਜਿੱਡਾ।
ਕਹਿੰਦੇ ਵੀਰ ਖਾਂਦੇ ਹੀ ਨਹੀਂ ਕੋਈ।
ਹੋਰ ਪਚਦਾ ਹੀ ਨਹੀਂ ਇਹਨਾਂ ਦੇ।
ਫਿਟਨੈਸ ਸਰੀਰ ਦੀ ਜ਼ਰੂਰੀ ਆ।
ਰੇਡ ਚੱਲ ਕਰਾ।
ਚੱਲ ਝੁੱਟਿਆ।
ਚੱਲ ਬਿਲਕੁਲ ਬਿਲਕੁਲ।
ਅੱਠ ਚਾਰ ਲਾਤਾ ਟਾਈਮ।
ਡਰਿਆ ਨਾ ਕਰ।
ਉਹ ਇੰਦਰਜੀਤ ਦਾ ਖੜਾ ਹੋਇਆ।
ਤੇਰਾ।
ਸਿੱਧੀ ਸਿੱਧੀ ਦੋ ਚਾਰ ਕਰੀ ਗਰਮ ਯਾਰ, ਗਰਮ ਕਰ, ਗਰਮ ਕਰ, ਗਰਮ ਕਰ, ਗਰਮ ਕਰ, ਪਿੱਛੇ ਗਰਮ ਕਰ।
ਚੱਲ ਚੱਲ ਚੱਲ, ਫੜ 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 ਫੜ, ਤੱਕ ਖਿੱਚ ਬਾਂਹ ਸੁਣਾ।
ਚੱਲ ਚੱਲ
ਖਿੱਚ ਲੈ, ਖਿੱਚ ਲੈ, ਖਿੱਚ ਲੈ,
ਖਿੱਚ ਲੈ, ਆ ਗਿਆ, ਆ ਗਿਆ, ਪਹੁੰਚ ਗਿਆ।
ਚੱਲ ਚੱਲ ਚੱਲ।
ਚੱਲ ਚੱਲ, ਪੈਰ ਲਾ ਦੇ।
ਆਹ ਕੌਡੀ ਪਾਈ ਆ ਜ਼ੋਰ ਵਾਲੀ, ਆਹ ਜ਼ੋਰ ਵਾਲੀ ਪਾਈ ਆ।
ਚੱਕਣ ਦੀ ਕੋਸ਼ਿਸ਼ ਕਰ।
ਆਹ ਜ਼ੋਰ ਦੀ ਕੌਡੀ ਪਾਈ ਆ ਤੂੰ। ਵਧੀਆ ਪਾਣੀ ਪਿਆ।
ਪਾਣੀ ਪੀ ਕਰਾਂ, ਅੱਧੀ ਘੁੱਟ ਭਰ ਕਰਾਂ ਪਾਣੀ ਦੀ।
ਨਹੀਂ ਵਧੀਆ, ਮੈਂ ਵੀ ਠੀਕ ਆ।
ਕਿਉਂ ਅਨਮੋਲ?
ਪਖਿਆ ਪਿਆ ਕੰਮ।
ਉਦੋਂ ਪੱਟ ਭਰ ਦੂ ਭਾਈ। ਪਹਿਲਾਂ ਨਾ ਭੱਜੀ, ਪਹਿਲਾਂ ਨਾ ਭੱਜੀ, ਇੱਥੇ ਖੜਾ ਰਹਿ, ਮੈਂ ਦੱਸੂ। ਆਇਆ ਦੀਸ਼ੇ।
ਆ ਜਾ ਬਾਈ।
ਬਾਈ ਜੀਸੇ ਮੁੰਡਿਆਂ ਨੂੰ ਦੱਸਾਂਗੇ ਵੀ ਦੀਸਾ ਕੀ ਚੀਜ਼ ਸੀ।
ਆ ਦੀਸੇ ਦੀ ਜੀਵਨੀ ਬਾਰੇ ਵੀ ਝਾਕਾ ਪਾ ਦਿਓ ਬਾਈ।
ਉਹਨਾਂ ਨੂੰ ਦੱਸਣ ਵਾਲਾ ਉਹ ਜਾਣਦੇ ਨਹੀਂ।
ਜੀ ਕਰਦਾ ਤੇਰਾ?
ਦੇਖਣ ਦਾ ਜੀ ਕਰਦਾ।
ਸਮਝ ਗਿਆ ਯਾਰ ਤੁਰਦਾ ਕਾਹਤੋਂ ਨਹੀਂ ਆ ਪੁੱਤ ਯਾਰ।
ਓਹੋ,
ਚਲੋ ਚਲੋ ਜੀ,
ਕਿੰਨੇ ਹੋ ਗਏ? ਪੈਂਹਠ
ਦਸ ਹੋ ਗਏ, ਦਸ ਹੋ ਗਏ ਉਹਦੇ।
ਦਸ ਪੰਜ ਦਸ ਚਾਰ।
ਦਸ ਚਾਰ।
ਚਲੋ ਕੋਈ ਗੱਲ ਨਹੀਂ, ਦਸ ਨੌ।
ਚੱਲ ਕੋਈ ਪਾਉਣਗਾ ਹੋਰ ਮੰਨਦਾ ਚਿੱਤ। ਪੰਜ ਪੰਜ
ਜੇਤੂ ਰਿਹਾ
ਨਹੀਂ ਯਾਰ, ਹਜੇ ਕੌਡੀਆਂ ਦਾ ਪੰਜ ਹੋਈਆਂ।
ਪੰਜ ਪੰਜ ਹੋਰ।
ਉਹ ਦੇਖਣਾ ਨਹੀਂ, ਇੱਕ ਗੱਲ ਆ, ਉਹਦੇ ਵਾਂਗੂ ਡਿੱਗਿਆ ਨਹੀਂ।
ਕੌਡੀਆਂ ਦਾ ਪੰਜ ਹੋਈਆਂ ਹਜੇ।
ਨਹੀਂ ਨਹੀਂ, ਠੀਕ ਆ।
ਪੰਜਾਂ ਚ ਤਿੰਨ ਲੈਣੇ ਹੋਣੇ ਤੂੰ, ਪੰਜਾਂ ਚ ਤਿੰਨ।
ਪੰਜ ਪੰਜ ਹੋਰ।
ਨਹੀਂ ਨਹੀਂ, ਸੈੱਟ ਆ।
ਹਾਂ ਹਾਂ, ਹਾਫ ਟਾਈਮ ਹੋ ਗਿਆ ਬਈ ਓਏ, ਹਾਫ ਟਾਈਮ ਹੋਇਆ।
ਹਾਫ ਟਾਈਮ ਹੋ ਗਿਆ, ਹਾਫ ਟਾਈਮ ਰਹਿ ਗਿਆ।
ਪੰਜਾਂ ਚੋਂ ਤਿੰਨ ਕੌਡੀਆਂ ਹੋਰ ਭੱਜ ਲੇਗਾ। ਸ਼ਰਤ ਮਾਫ।
ਜਿਵੇਂ ਹੁਣ ਗਿਆ ਸੀ ਨਾ, ਜਿਵੇਂ ਹੁਣ ਗਿਆ
ਇਹਨਾਂ ਨੂੰ ਦੱਸ ਕਿਵੇਂ
ਉਹਨੇ ਕਹਿਤਾ ਚੈਲੰਜ ਕਰਤਾ,
ਉਹ ਕਹਿੰਦਾ ਪੰਜਾਂ ਚੋਂ ਤਿੰਨ ਭੱਜ ਗਿਆ।
ਜਾਉ ਮੈਂ ਜਾਇਆ ਗਿਆ।
ਚੈਲੰਜ ਕਰਤਾ ਰਘੂ, ਉਹਨੇ ਚੈਲੰਜ ਕਰਤਾ ਦੀਸ਼ੇ ਨੇ।
ਤਾਂ ਨਹੀਂ ਧਿਆਨ ਦਈਏ।
ਕਹਿੰਦਾ ਹੁਣ ਮੂੰਹ ਪੰਜਾਂ ਚੋਂ ਕਹਿੰਦਾ ਤਿੰਨ ਭੱਜ ਲਏ।
ਆ ਦਿਖਾ ਮਾੜਾ ਜਿਹਾ।
ਓਏ ਆ ਵੇ, ਦੀਸੇ ਨੇ ਚੈਲੰਜ ਕਰਤਾ, ਕਹਿੰਦਾ ਤਿੰਨ ਭੱਜ ਗਿਆ, ਕਹਿੰਦਾ
ਆ ਚੀਜ਼ਾਂ ਨਹੀਂ ਧਿਆਨ ਇਹਨਾਂ ਦਾ।
ਰਘੂ,
ਤੇਰੀ ਹਾਰ ਮਨਜ਼ੂਰ ਆ।
ਆ ਦੇਖ ਲੈ, ਖੇਡਦਾ ਕਹਿੰਦਾ ਕਬੱਡੀ ਆ।
ਰਘੂ, ਰਘੂ, ਗੱਲ ਤਾਂ ਸੁਣੀ।
ਖੇਡਦਾ ਗਾ ਰੇਡਰ ਆ।
ਹਾਂ, ਤੇ ਫਿਰ ਰੇਡਰ ਹੈਗਾ ਤੇ ਬ- ਬ- ਵਾਲ ਬਾਲੇ ਭੜੇ ਕਰਵਾਏ ਆ।
ਉਹ ਸੱਚੀ ਖੇਡਦਾ ਇਹ।
ਸੇਜਾ ਬਹੁਤ ਤਗੜਾ ਸਿਰ ਦਾ।
ਰਘੂ ਓਏ, ਦੀਸ਼ਾ ਕਹਿੰਦਾ ਪੰਜਾਂ ਚੋਂ ਤਿੰਨ ਭੱਜ ਲਏ, ਕਹਿੰਦਾ ਹੁਣ
ਹੌਲਾ ਬੰਦਾ। ਦਿਸੇ ਸੁਖਨੇ ਨਾਲ ਖੇਡਿਆ ਤੂੰ?
ਹਾਂ, ਸਾਰਾ
ਚੈਲੰਜ ਕਰਤਾ।
ਕਹਿੰਦਾ ਮੈਂ ਕਹਿੰਦਾ ਇਹ ਜਿੱਤ ਗਿਆ ਬਸ।
ਕੁਝ ਮਾਫ ਕਹਿੰਦਾ।
ਨਹੀਂ, ਬਸ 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 ਬਸ, ਕਾਹਨੂੰ ਯਾਰ।